ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਮੈਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਬੋਲ ਸਾਂਝੇ ਕਰਨ ਜਾ ਰਿਹਾ ਵਾਂ, ਇਹ ਬੋਲ ਮੇਰੇ ਆਪਣੇ ਨਹੀਂ। ਇਹ ਬੋਲ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ ਭਿਓਰਾ ਸਾਹਿਬ, ਉਹਨਾਂ ਨੇ ਇੱਕ ਪੋਸਟ ਪਾਈ ਸੀ ਲਿਖਤੀ ਰੂਪ ਦੇ ਵਿੱਚ, ਜਿਹੜੀ ਮੈਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਿਹਾ ਵਾਂ, ਕਿਉਂਕਿ ਕਈ ਵਾਰੀ ਬਹੁਤ ਸਾਰੀਆਂ ਕਿਤਾਬਾਂ ਪੜ੍ਹ ਕੇ ਬੰਦੇ ਦਾ ਦਿਲ ਜਿਹੜਾ ਵਾ ਉਹ ਟੁੰਬਿਆ ਨਹੀਂ ਜਾਂਦਾ, ਤੇ ਕਈ ਵਾਰੀ ਕਿਸੇ ਦੇ ਥੋੜੇ ਜਿਹੇ ਬੋਲ ਜਿਹੜੇ ਹੁੰਦੇ ਆ ਉਹ ਬੰਦੇ ਦਾ ਦਿਲ ਜਿਹੜਾ ਵਾ ਉਹ ਟੁੰਬ ਦਿੰਦੇ ਆ। ਜਦੋਂ ਮੈਂ ਇਸ ਪੋਸਟ ਨੂੰ ਪੜ੍ਹਿਆ ਤੇ ਮੈਨੂੰ ਲੱਗਾ ਕਿ ਇਸ ਦਰਦ ਨੂੰ ਜਿਹੜਾ ਵਾ ਉਹ ਵੀਡੀਓ ਦੇ ਰੂਪ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਨਾ ਚਾਹੀਦਾ ਵਾ। ਇਸ ਕਰਕੇ ਜਿਹੜੇ ਉਹਨਾਂ ਨੇ ਪੋਸਟ ਸਾਂਝੀ ਕੀਤੀ ਆ ਤੇ ਜਿਹੜੀ ਉਹਦੇ ਵਿੱਚ ਲਿਖਤ ਲਿਖੀ ਆ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ ਭਿਓਰਾ ਸਾਹਿਬ, ਉਹ ਮੈਂ ਬਿਲਕੁਲ ਉਸੇ ਤਰ੍ਹਾਂ ਆਪ ਜੀ ਦੇ ਨਾਲ ਸਾਂਝੀ ਕਰਨੀ ਆ, ਕਿਉਂਕਿ ਤੁਸੀਂ ਦੇਖ ਰਹੇ ਆ ਕੁਝ ਦਿਨਾਂ ਦਾ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ ਸਾਹਿਬ, ਉਹਨਾਂ ਦੇ ਸਤਿਕਾਰਯੋਗ ਮਾਤਾ ਜੀ, ਉਹਨਾਂ ਦੀਆਂ ਪੋਸਟਾਂ ਪੈ ਰਹੀਆਂ ਵਾ, ਕਿਉਂਕਿ ਉਹ ਬਿਮਾਰ ਚੱਲ ਰਹੇ ਆ ਤੇ ਉਹਨਾਂ ਦੀ ਇੱਛਾ ਵਾ ਕਿ ਉਹ ਆਪਣੇ ਪੁੱਤਰ ਭਾਈ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਸਾਹਿਬ ਨੂੰ ਮਿਲਣਾ ਚਾਹੁੰਦੇ ਆ। ਇਸੇ ਸੰਦਰਭ ਦੇ ਵਿੱਚ ਜਿਹੜੀ ਪੋਸਟ ਆ ਉਹ ਭਾਈ ਪਰਮਜੀਤ ਸਿੰਘ ਜੀ ਭਿਓਰਾ ਸਾਹਿਬ ਨੇ ਲਿਖੀ ਆ, ਜਿਹਨੂੰ ਪੜ੍ਹ ਕੇ ਜਿਹੜਾ ਇਨਸਾਨੀਅਤ ਨੂੰ ਪਸੰਦ ਕਰਦਾ ਵਾ, ਜਿਹਦੇ ਅੰਦਰ ਕਿਸੇ ਦੇ ਦੁੱਖ ਪ੍ਰਤੀ ਦਰਦ ਦਾ ਅਹਿਸਾਸ ਹੁੰਦਾ ਵਾ, ਉਹ ਬੰਦੇ ਦਾ ਇੱਕ ਵਾਰੀ ਪੜ੍ਹ ਕੇ ਦਿਲ ਝੰਜੋੜਿਆ ਜਾਂਦਾ ਵਾ। ਤੇ ਮੈਂ ਆਪ ਜੀ ਨਾਲ ਉਹ ਜਿਹੜੀ ਪੋਸਟ ਆ ਉਹ ਮੈਂ ਸਾਂਝੀ ਕਰ ਰਿਹਾ ਵਾਂ। ਉਹ ਲਿਖਦੇ ਆ, ਮਾਵਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਹਨ। ਮੈਨੂੰ ਪਤਾ ਚੱਲਿਆ ਹੈ ਕਿ ਮੇਰੇ ਸਾਥੀ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ ਦੇ ਬਿਰਧ ਮਾਤਾ ਮੇਰੀ ਮਾਂ ਵਾਂਗ ਆਖਰੀ ਵਾਰ ਆਪਣੇ ਬੱਚੇ ਨੂੰ ਮਿਲਣ ਦੀ ਤਾਂਘ ਰੱਖਦੇ ਹਨ, ਪਰ ਹਿੰਦੁਸਤਾਨ ਦੀ ਹਕੂਮਤ ਵੱਲੋਂ ਮੇਰੇ ਵਾਂਗ ਭਾਈ ਜਗਤਾਰ ਸਿੰਘ ਹਵਾਰੇ ਨੂੰ ਆਪਣੀ ਮਾਂ ਨਾਲ ਆਖਰੀ ਵਾਰ ਨਾ ਮਿਲਣ ਦੇਣਾ ਹਿੰਦ ਹਕੂਮਤ ਦਾ ਆਜ਼ਾਦੀ ਪਸੰਦ ਸਿੱਖਾਂ ਪ੍ਰਤੀ ਨਿਰਦਈ ਪੁਣੇ ਦਾ ਸਬੂਤ ਹੈ। ਹਿੰਦ ਹਕੂਮਤ ਦਾ ਜੇਲ੍ਹ ਕਾਨੂੰਨ ਬਿਲਕੁਲ ਸਪਸ਼ਟ ਹੈ ਕਿ ਉਮਰ ਕੈਦ ਕੱਟ ਰਿਹਾ ਹਰ ਵਿਅਕਤੀ ਪੈਰੋਲ ਦਾ ਹੱਕਦਾਰ ਹੈ ਤੇ ਹਰੇਕ ਉਮਰ ਕੈਦੀ ਨੂੰ ਐਮਰਜੈਂਸੀ ਜਿਹੜੀ ਪੈਰੋਲ ਆ ਉਹ ਦਿੱਤੀ ਜਾਂਦੀ ਆ। ਹਿੰਦੁਸਤਾਨ ਦੀਆਂ ਅਦਾਲਤਾਂ ਅਤੇ ਪ੍ਰਸ਼ਾਸਨ ਨੂੰ ਮੇਰੇ ਵਕੀਲ ਸਿਮਰਨਜੀਤ ਸਿੰਘ ਦੁਆਰਾ ਪਟੀਸ਼ਨ ਪਾ ਕੇ ਕਿਹਾ ਗਿਆ ਕਿ ਮੇਰੀ ਛਿਆਨਵੇਂ ਸਾਲ ਦੀ ਬਿਰਧ ਮਾਤਾ ਦੀ ਆਖਰੀ ਇੱਛਾ ਹੈ ਮੇਰੇ ਨਾਲ ਮੁਲਾਕਾਤ ਕਰਨ ਦੀ, ਪਰ ਅਦਾਲਤ ਅਤੇ ਪ੍ਰਸ਼ਾਸਨ ਵੱਲੋਂ ਇਸ ਦੀ ਪ੍ਰਵਾਨਗੀ ਨਹੀਂ ਦਿੱਤੀ ਗਈ। ਹਾਲਾਂਕਿ ਭਾਰਤੀ ਸਟੇਟ ਵੱਲੋਂ ਰਜੀਵ ਕਤਲ ਕੇਸ ਵਿੱਚ ਸ਼ਾਮਲ ਵਿਅਕਤੀਆਂ ਨੂੰ ਘਰ ਦੀ ਮੁਰੰਮਤ ਕਰਵਾਉਣ ਦੀ ਇਜਾਜ਼ਤ ਵੀ ਦਿੱਤੀ ਜਾਂਦੀ ਹੈ ਅਤੇ ਗੁਜਰਾਤ ਕਤਲੇਆਮ ਵਿੱਚ ਸ਼ਾਮਿਲ ਬੀਜੇਪੀ ਦੇ ਲੀਡਰਾਂ ਨੂੰ ਸਪੈਸ਼ਲ ਪੈਰੋਲ ਵੀ ਦਿੱਤੀ ਜਾਂਦੀ ਹੈ, ਪਰ ਸਾਡੇ ਵਰਗੇ ਆਜ਼ਾਦੀ ਦੇ ਪਰਵਾਨਿਆਂ ਲਈ ਉਕਤ ਕਾਨੂੰਨ ਲਾਗੂ ਨਹੀਂ ਹੁੰਦਾ। ਵਾਹਿਗੁਰੂ ਦੀ ਕਿਰਪਾ ਹੈ, ਜਿੱਥੇ ਹਿੰਦੁਸਤਾਨ ਦਾ ਸਾਡੇ ਉੱਪਰ ਕੀਤਾ ਗਿਆ ਅਣਮਨੁੱਖੀ ਤਸ਼ੱਦਦ ਸਾਨੂੰ ਸਾਡੇ ਅਕੀਦੇ ਤੋਂ ਡੁਲਾ ਨਹੀਂ ਸਕਿਆ, ਤਾਂ ਇਹ ਮਾਨਸਿਕ ਤਸ਼ੱਦਦ ਵੀ ਸਾਨੂੰ ਝੁਕਾ ਨਹੀਂ ਸਕਦਾ। ਇਹ ਬੋਲ ਸਨ ਬਹੁਤ ਹੀ ਸਤਿਕਾਰਯੋਗ ਭਾਈ ਪਰਮਜੀਤ ਸਿੰਘ ਜੀ ਭਿਉਰਾ ਸਾਹਿਬ ਦੇ, ਜਿਹੜੇ ਮੈਂ ਆਪ ਜੀ ਨਾਲ ਸਾਂਝੇ ਕੀਤੇ ਆ। ਪਰ ਇਸ ਤੋਂ ਇਹ ਗੱਲ ਸਪਸ਼ਟ ਹੁੰਦੀ ਆ ਕਿ ਸਿੱਖਾਂ ਵਾਸਤੇ ਕਾਨੂੰਨ ਹੋਰ ਆ ਤੇ ਦੂਜਿਆਂ ਵਾਸਤੇ ਜਿਹੜਾ ਕਾਨੂੰਨ ਆ ਉਹ ਹੋਰ ਆ। ਅੱਜ ਵੀ ਜੇ ਸਾਡੇ ਕਈ ਬੰਦੀ ਸਿੰਘ ਜਿਹੜੇ ਆ ਉਹ ਆਪਣੀਆਂ ਸਜ਼ਾਵਾਂ ਜਿਹੜੀਆਂ ਵਾ ਉਹ ਪੂਰੀਆਂ ਕਰ ਚੁੱਕੇ ਆ, ਪਰ ਉਹਨਾਂ ਨੂੰ ਹਜੇ ਤੱਕ ਛੱਡਣਾ ਤੇ ਕੀ ਆ, ਉਹਨਾਂ ਨੂੰ ਹਜੇ ਤੱਕ ਉਹਨਾਂ ਵਿੱਚੋਂ ਕਈਆਂ ਨੂੰ ਪੈਰੋਲ ਤੱਕ ਵੀ ਜਿਹੜੀ ਆ ਉਹ ਨਹੀਂ ਦਿੱਤੀ ਗਈ। ਤੇ ਹਿੰਦੁਸਤਾਨ ਦਾ ਕਾਨੂੰਨ ਦੇਖੋ ਤੁਸੀਂ, ਜਿਸ ਬੰਦੇ ਨੇ ਕਤਲ ਕੀਤਾ ਹੋਵੇ, ਬਲਾਤਕਾਰ ਕੀਤੇ ਹੋਣ, ਲੋਕਾਂ ਨੂੰ ਲੁੱਟਿਆ ਹੋਵੇ ਝੂਠ ਦੇ ਨਾਂ ਦੇ ਉੱਤੇ, ਇਹੋ ਜਿਹੇ ਬੰਦਿਆਂ ਨੂੰ ਪਤਾ ਨਹੀਂ ਕਿੰਨੀ ਕੁ ਵਾਰੀ ਜਿਹੜੀ ਪੈਰੋਲ ਆ ਉਹ ਦਿੱਤੀ ਜਾਂਦੀ ਆ। ਮੈਨੂੰ ਇੱਕ ਵਾਕਿਆ ਚੇਤੇ ਆ ਜਾਂਦਾ ਵਾ ਕਿ ਇਹਨਾਂ ਨਾਲੋਂ ਤੇ ਫਿਰ ਅੰਗਰੇਜ਼ ਚੰਗੇ ਸੀਗੇ, ਜਿਨ੍ਹਾਂ ਨੇ ਕਦੇ ਮਹਾਰਾਣੀ ਜਿੰਦ ਕੌਰ ਨੂੰ ਦਲੀਪ ਸਿੰਘ ਦੇ ਨਾਲ ਮਿਲਣ ਦੀ ਜਿਹੜੀ ਆ ਉਹ ਇਜਾਜ਼ਤ ਦਿੱਤੀ ਸੀਗੀ। ਇਹ ਤੇ ਉਹਨਾਂ ਅੰਗਰੇਜ਼ਾਂ ਨਾਲੋਂ ਵੀ ਮਾੜੇ ਹੋ ਗਏ, ਜਿਨ੍ਹਾਂ ਨੂੰ ਅਸੀਂ ਇਹ ਕਹਿੰਦੇ ਸੀਗੇ ਕਿ ਸਾਨੂੰ ਇਹਨਾਂ ਨੇ ਗੁਲਾਮ ਬਣਾ ਲਿਆ। ਤੇ ਸਭ ਤੋਂ ਵੱਧ ਕੁਰਬਾਨੀਆਂ ਦੇ ਕੇ ਜਿਸ ਦੇਸ਼ ਨੂੰ ਅਸੀਂ ਆਪਣਾ ਖੂਨ ਡੋਲ੍ਹ ਕੇ ਆਜ਼ਾਦ ਕਰਵਾਇਆ, ਅੱਜ ਉਸ ਦੇਸ਼ ਦੇ ਵਿੱਚ ਅਸੀਂ ਗੁਲਾਮਾਂ ਵਾਲੀ ਜ਼ਿੰਦਗੀ ਜੀ ਰਹੇ ਹਾਂ। ਸਾਡੇ ਨਾਲ ਜਿਹੜਾ ਵਿਤਕਰਾ ਵਾ ਉਹ ਕੀਤਾ ਜਾਂਦਾ ਵਾ। ਅੱਜ ਉਹ ਕਾਨੂੰਨ ਜਿਹੜਾ ਦੂਸਰਿਆਂ ਨੂੰ ਭਾਵੇਂ ਉਹਨੇ ਬਲਾਤਕਾਰ ਕੀਤਾ ਹੋਵੇ, ਭਾਵੇਂ ਕਤਲ ਕੀਤੇ ਹੋਣ, ਉਹਨੂੰ ਤੇ ਪੈਰੋਲ ਦਿੰਦਾ ਵਾ, ਪਰ ਜਿਹੜੇ ਸਾਡੇ ਬੰਦੀ ਸਿੰਘ ਲੰਮੇ ਸਮੇਂ ਤੋਂ, ਹੋ ਸਕਦਾ ਕਈਆਂ ਦਾ ਕੋਈ ਕਸੂਰ ਵੀ ਨਾ ਹੋਵੇ, ਉਹਨਾਂ ਨੂੰ ਹਜੇ ਤੱਕ ਕੋਈ ਪੈਰੋਲ ਜਿਹੜੀ ਆ ਉਹ ਨਹੀਂ ਦਿੱਤੀ ਜਾਂਦੀ। ਇਹ ਸੋਚਣ ਦੀ ਲੋੜ ਆ, ਸਮਝਣ ਦੀ ਲੋੜ ਆ। ਸਿੱਖ ਜਥੇਬੰਦੀਆਂ ਨੂੰ ਜਿਹੜਾ ਵਾ ਉਹ ਅੱਗੇ ਆਉਣਾ ਚਾਹੀਦਾ ਵਾ, ਸਾਨੂੰ ਸਾਥ ਦੇਣਾ ਚਾਹੀਦਾ ਵਾ ਆਪਣੇ ਜੁਝਾਰੂਆਂ ਦਾ। ਅੱਜ ਇੱਕ ਮਾਂ ਦਾ ਜਿਹੜਾ ਦਿਲ ਆ, ਕਦੇ ਸੋਚ ਕੇ ਵੇਖਿਓ, ਆਪਣੇ ਪੁੱਤਰ ਨੂੰ ਮਿਲਣ ਵਾਸਤੇ ਉਹ ਕਿੰਨਾ ਬੇਤਾਬ ਹੋਵੇਗਾ। ਬਸ ਇਹ ਉਹ ਮਾਂ ਜਾਣ ਸਕਦੀ ਆ ਤੇ ਜਾਂ ਜੇਲ੍ਹ ਦੇ ਵਿੱਚ ਬੈਠਾ ਉਹਦਾ ਪੁੱਤਰ ਭਾਈ ਸਾਹਿਬ ਭਾਈ jagtar singh hawara ਉਹ ਇਸ ਦਰਦ ਨੂੰ ਮਹਿਸੂਸ ਕਰ ਸਕਦਾ ਵਾ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।